ਸੁਸ ਮਸਲੇ ਨੂੰ ਕੀ ਸਮਝਦੇ ਹੋ ਸਹੀ ਆ ਜਾਂ ਜਾਤੀਵਾਦ ਆ ਕੀ ਸਮਝਦੇ ਹੋ ਪਤਾ ਹੁਣ ਜਿੰਦਾਬਾਦ ਜਿੰਦਾਬਾਦ ਭਾਈ ਜੋ ਮਸਲਾ ਹੱਲ ਬੈਠ ਕੇ ਹੱਲ ਹੋ ਜੂਵੇ ਉਹਦੇ ਵਰਗੀ ਨਹੀਂ ਇਸ ਦੀ ਕੋਈ ਸ਼ਰ ਕਿਸੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਸਾਹਮਣੇ ਤੋਂ ਨਹੀਂ ਮੇਰੀ ਨਹੀਂ ਗੱਲ ਹੋਈ ਪੰਡ ਪੰਡ ਕਿਉਂ ਨਹੀਂ ਕਿ ਤੁਹਾਡੇ ਹਲਕੇ ਚ ਪੈਂਦਾ ਜਾਣਾ ਸੀ ਜੀ ਮੈਂ ਸੈਸ਼ਨ ਚ ਸੀਗਾ ਜੀ 6 ਦਿਨ ਦੇ ਕਰੀਬ ਹੋ ਗਿਆ ਸ਼ਨੀਵਾਰ ਨੂੰ ਹਾਂਜੀ 6 6 ਨਹੀਂ ਹੈ ਜੀ ਸ਼ਨੀਵਾਰ ਨੂੰ ਵਾਛਟੀ ਹੁੰਦੀ ਹੈ ਮੈਂ ਉੱਥੇ ਹੀ ਸੀ ਜੀ ਦਿੱਲੀ ਆਏ ਕਿਉਂ ਨਹੀਂ ਤੁਸੀਂ ਤੁਹਾਡੇ ਹਲਕੇ ਜਿਹੜੀ ਘਟਨਾ ਵਾਪਰ ਗਈ ਨਹੀਂ ਜੀ ਆਹ ਤੱਕ ਘਟਨਾ ਜੀ 5 ਤਰੀਕ ਦੀ ਘਟਨਾ ਹੈ ਜੀ ਭਾਈ ਜੀ 5 ਦੀ ਘਟਨਾ ਹੈ ਮੈਂ ਨੂੰ ਦਿੱਲੀ ਮੈਂ ਮਿਲਦਾ ਸੀ ਕਿਸੇ ਨੂੰ ਮੈਂ ਟਾਈਮ ਦਿੱਤਾ ਹੋਇਆ ਸੀ ਤੁਸੀਂ ਵੀ ਇੱਕ ਦਲਿਤ ਪਰਿਵਾਰ ਦੇ ਵਿੱਚੋਂ ਦਲਤਾਂ ਦੀ ਵਜ੍ਹਾ ਨਾਲ ਤੁਸੀਂ ਇਹ ਸੀਟ ਜਿੱਤੇ ਹੋ ਤੇ ਉੱਥੇ ਹੀ ਦਲਤਾਂ ਤੇ ਏਡਾ ਜ਼ੁਲਮ ਹੋ ਗਿਆ ਭਾਈ ਜੀ ਆਏ ਤਾਂ ਹੀ ਤਾਂ ਹੈ ਇਸ ਸਾਰੇ 5 ਦਿਨ ਲੈ ਲਏ ਸਾਰੇ ਦਰਾਜ ਹੈ ਅੱਜ ਤੱਕ ਸਾਪਲਾ ਵੀ ਆ ਗਿਆ ਸਾਰੇ ਆ ਗਏ ਹਾਂਜੀ ਨਹੀਂ ਅਸੀਂ ਤਾਂ ਜੀ ਇਹਨਾਂ ਨੂੰ ਇਹ ਅਖ ਨਹੀਂ ਬਈ ਅਸੀਂ ਵੋਟਾਂ ਕਰਕੇ ਆਏ ਹਾਂ ਐਸੀ ਕੋਈ ਗੱਲ ਨਹੀਂ ਅਸੀਂ ਤਾਂ ਖਾਮਦਾਰਦੀ ਕਰਕੇ ਆਏ ਹਾਂ ਬਈ ਆਉਣਾ ਚਾਹੀਦਾ ਹੈ ਦਿੱਤਾ ਹੈ ਬਾਈ ਜੀ ਪੜਦੇ ਨਹੀਂ ਤੁਸੀਂ ਆ ਐਮਪੀ ਸਾਹਿਬ ਦਾ ਤਾਂ ਸਰਜੀਤ ਖਾਲਸਾ ਦੇ ਜਿਹੜੇ ਆ ਉਹ ਵੀ ਸਵਾਲ ਹੋਏ ਆ ਉੱਥੋਂ ਲੋਕਾਂ ਨੇ ਵੀ ਉਹਨਾਂ ਨੂੰ ਮੋੜਿਆ ਬਾਈ ਜੀ ਇਹ ਲੋਕ ਆਕਤਾ ਜਿੰਦਾਬਾਦ ਜਿੰਦਾਬਾਦ ਅਸੀਂ ਇੱਥੋਂ ਐਮਪੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਸਟੇਜ ਕਿਸੇ ਪਾਰਟੀ ਦੀ ਨਹੀਂ ਹੈ ਇਸ ਕਰਕੇ ਸਟੇਜ ਤੇ ਨਹੀਂ ਚੜਨ ਦਿੱਤਾ ਜਾਊਗਾ ਉਹ ਆਪਣਾ ਜਿਹੜਾ ਹੱਥ ਹੈ ਇਸ ਸਟੇਜ ਤੋਂ ਪਿੱਛੇ ਰੱਖਣ ਕਿਉਂਕਿ ਇੱਥੇ ਕੋਈ ਇਹਨਾਂ ਦੀ ਖਾਤਰ ਬੋਲਿਆ ਨਹੀਂ ਹੈ ਪਹਿਲਾਂ ਇਸ ਕਰਕੇ ਸਾਡੀ ਇਹ ਬੇਨਤੀ ਆ ਕਿ ਵੋਟਾਂ ਵਾਲਿਆਂ ਨੇ ਹੀ ਕਟਾਏ ਆ ਇਹ ਉਸੇ ਦਲਤ ਐਮਐਲਏ ਨੇ ਘਟਾਏ ਆ ਸਾਡਾ ਇਤਰਾਜ ਆ ਕਿ ਇੱਥੇ ਨਹੀਂ ਆਉਣਾ ਚਾਹੀਦਾ ਤੁਹਾਨੂੰ ਬੁੱਲਣਾ ਚਾਹੀਦਾ ਸੀ ਪਹਿਲਾਂ ਇਸ ਕਰਕੇ ਐਕਸ਼ਨ ਕਮੇਟੀ ਦਾ ਇਹ ਫੈਸਲਾ ਕਿ ਨਹੀਂ ਅਸੀਂ ਇੱਥੇ ਨਹੀਂ ਆਉਣ ਦੇਣਾ ਇੱਥੇ ਸਟੇਜ ਦੇ ਉੱਤੇ ਆਪਣਾ ਥੱਲੇ ਜਾਓ ਲੋਕ ਇਹ ਤਾਂ ਜਨਾਬ ਬੋਤ ਇਹ ਸਰਕਾਰਾਂ ਮਰਦਾਬੋਤ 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 ਸਰਕਾਰਾਂ ਤੋਨਾ ਚਾਕ ਕਰੋ ਆਪਣੀ ਰਾਖੀ ਦੀ ਕਰਾਂ ਤਿਆਰੀ ਇਹ ਸਰਕਾਰਾਂ ਕਰਦੀਆਂ ਕੀ ਮੇਰਾ ਤੇਰੀ ਇਨਕਲਾਬੀ ਹੈਰਾ ਪਰੇ ਚੱਕ ਦਿਆਂਗੇ ਕੁੱਲ ਦੁਨੀਆਂ ਦੇ ਕਰਤੀ ਲੋਕੋ ਇੱਕ ਹੋ ਜਾਓ ਝੰਡੇ ਹੋ ਮਾਰੋ ਲਲਕਾਰਾ ਝੰਡੇ ਵੀ ਉੱਤੇ ਕਰ ਲੋ ਸਾਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਝੰਡੇ ਤੇ ਬਾਹਾਂ ਉੱਚੀਆਂ ਕਰੋ ਲੋਕ ਕਹਿੰਦਾ ਜਿੰਦਾਬਾਦ हक अपने हक जिना देनेकता जिंदा मुख कल कल मारना खाओ करथे करथे कले कले मारना खाओ ਮਜ਼ਦੂਰਾ ਕਿਸਾਨ ਆਬਦਿਆਰਥੀਆਂ ਮਜ਼ਮਾ ਦਾ ਇਕਾ ਜਿੰਦਾਬਾਦ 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 ਮਜ਼ਦੂਰਾ ਕਿਸਾਨ ਆਬਦਿਆਰਥੀਆਂ ਮਜ਼ਮਾ ਦਾ ਇਕਾ ਜਿੰਦਾਬਾਦ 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 ਇਹ ਸਰਕਾਰਾਂ ਮਰਦਾਬਾਤ ਮਰਦਾਬਾਤ ਰੋਡ ਪਾਕ ਦਾ ਆਵਾਜ਼ ਹੂਤਾ ਬਿਲਕੁਲ ਆਪਣੇ ਕਰਨਾ ਸੂਤ ਹੁਣ ਨੌਜਵਾਨ ਭਾਰਤ ਸਭਾ ਦੇ ਸੂਬਾ ਪ੍ਰਧਾਨ ਨੌਨਿਹਾਲ ਸਿੰਘ ਜੀ ਨਾਲੀ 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 ਬਹੁਤ ਹੀ ਸਤਕਾਰਯੋਗ ਮਤਾਓ ਭੈਣੋ ਬਜ਼ੁਰਗੋ ਤੇ ਬੱਚਿਓ ਬੇਨਤੀ ਆ ਸਾਰਿਆਂ ਨੂੰ ਕਿ ਸ਼ਾਂਤੀ ਬਖਸ਼ੋ ਥੋੜਾ ਜਿਹਾ ਚੁੱਪ ਦਾ ਦਾਨ ਬਖਸ਼ੋ ਇੱਥੇ ਬਹੁਤ ਸਾਰੇ ਰੰਗ ਬਰੰਗੇ ਅੱਜ ਰੋਟੀਆਂ ਸੇਕਣ ਵਾਸਤੇ ਆਉਣਗੇ ਇੱਥੇ ਬਥੇਰੇ ਆਉਣਗੇ ਹੁਣ ਜਿਸ ਦਿਨ ਦੀ ਚੰਦ ਭਾਂ ਦੇ ਵਿੱਚ ਘਟਨਾ ਵਾਪਰੀ ਆ ਉਸ ਦਿਨ ਦਾ ਚੰਦ ਪਾਨ ਕਿਸੇ ਨੂੰ ਨਹੀਂ ਦਿਸਿਆ ਹੁਣ ਬਥੇਰੀਆਂ ਗੱਡੀਆਂ ਤੁਹਾਡੇ ਪਿੰਡ ਦੇ ਵਿੱਚ ਘੁਕਣ ਗਈਆਂ ਤੇ ਬਥੇਰੀਆਂ ਤੁਹਾਡੀਆਂ ਵੋਟਾਂ ਇਕੱਠੀਆਂ ਕਰਨ ਵਾਸਤੇ ਬਥੇਰੇ ਲੋਕ ਹੱਥ ਪੈਰ ਮਾਰਨਗੇ ਤੁਹਾਡੇ ਧਿਆਨ ਦੇ ਵਿੱਚ ਲਿਆ ਦिए ਕਿ ਜਿਹੜੇ ਲੋਕ ਅੱਜ ਰੋਟੀਆਂ ਸੇਕ ਰੀਆਂ ਚਾਹੁੰਦੇ ਨੇ ਉਹਨਾਂ ਦੇ ਕਿਸੇ ਤਰ੍ਹਾਂ ਦੀ ਵੀ ਮਦਦ ਕੀਤੇ ਬਿਨਾ ਜਿੰਨੀਆਂ ਵੀ ਸਾਡੀਆਂ ਮੰਗਾਂ ਸੀਗੀਆਂ ਉਹ ਸਾਰੀਆਂ ਤੇ ਲਗਭਗ ਪ੍ਰਸ਼ਾਸਨ ਨਾਲ ਸਹਿਮਤੀ ਬਣ ਚੁੱਕੀ ਆ ਇਹਨਾਂ ਲੋਕਾਂ ਨੂੰ ਵੀ ਜਿਵੇਂ ਜਿਵੇਂ ਪਤਾ ਲੱਗਦਾ ਜਾਂਦਾ ਕਿ ਜਿਹੜੇ ਚੰਦ ਭੰਦੇ ਮਜ਼ਦੂਰ ਪੁਲਿਸ ਨੇ ਤਸ਼ੱਦਦ ਕਰਕੇ ਜੇਲਾਂ ਦੇ ਵਿੱਚ ਢੱਕੇ ਸੀਗੇ ਤੇ ਉਹ ਇੱਕ ਅੱਧੇ ਦਿਨ ਦੇ ਵਿੱਚ ਘਰਾਂ ਨੂੰ ਵਾਪਸ ਆ ਰਹੇ ਤੇ ਰੋਟੀਆਂ ਸੇਕਣ ਵਾਸਤੇ ਲੋਕ ਤੁਹਾਡੇ ਵਿੱਚ ਪਹੁੰਚ ਰਹੇ ਆ ਹੋਰ ਇਹਨਾਂ ਦਾ ਕੋਈ ਮਕਸਦ ਨਹੀਂਗਾ ਜੇ ਤੁਹਾਡਾ ਕੋਈ ਫਾਇਦਾ ਕਰਨ ਦਾ ਮਕਸਦ ਹੁੰਦਾ ਤੇ ਇਹ ਲੋਕ ਉਸੇ ਦਿਨ ਦੇ ਤੁਹਾਡੇ ਘਰਾਂ ਤੱਕ ਪਹੁੰਚ ਕਰਦੇ ਚਾਹੀਦਾ ਤਾਂ ਏ ਸੀ ਜਿਹੜੇ ਲੋਕ ਮਜ਼ਦੂਰ ਭਾਈਚਾਰੇ ਦੇ ਨਾਂ ਤੇ ਸਿਆਸਤ ਖੇਡਦੇ ਆ ਜਿਹੜੇ ਕਹਿੰਦੇ ਕਿ ਅਸੀਂ ਮਜ਼ਦੂਰਾਂ ਚੋਂ ਆ ਅਸੀਂ ਮਜ਼ਦੂਰਾਂ ਦੇ ਮਸੀਹਾ ਜਿੱਦਾਂ ਦੀ ਚੰਦ ਭਾਂ ਦੀ ਘਟਰਾ ਵਾਪਰੀ ਆ ਸਾਨੂੰ ਦਿਸਿਆ ਤੱਕ ਨਹੀਂ ਕੋਈ ਆਸਦੇ ਆ ਆਪਣੂ ਮਸੀਹਾ ਕਹਿਣ ਵਾਲਾ ਕਿ ਇਹਨਾਂ ਕਿਰਤੀ ਲੋਕਾਂ ਦੇ ਕੋਈ ਹੰਝੂ ਪੁੰਜਣ ਵਾਲਾ ਸਾਨੂੰ ਨਹੀਂ ਦਿਸਿਆ ਅੱਜ ਜਦੋਂ ਜਦੋਂ ਪੁਲਿਸ ਨੇ ਇਹਨਾਂ ਲੋਕਾਂ ਦੇ ਉੱਪਰ ਜ਼ਬਰ ਕੀਤਾ ਪ੍ਰਾਈਵੇਟ ਗੁੰਡਿਆਂ ਨੂੰ ਨਾਲ ਲੈ ਕੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਘਰਾਂ ਦੇ ਵਿੱਚ ਵੜ ਕੇ ਸਾਡੀਆਂ ਧੀਆਂ ਭੈਣਾਂ ਨੂੰ ਕੁੱਟਿਆ ਗਿਆ ਉਹਨਾਂ ਨੂੰ ਤੁਰੰਤ ਤੱਕ ਜੋ ਗਾਣੀ ਛੱਡਿਆ ਛੋਟੇ-ਛੋਟੇ ਬੱਚਿਆਂ ਨੂੰ ਕੁੱਟਿਆ ਗਿਆ ਬਜ਼ੁਰਗਾਂ ਨੂੰ ਕੁੱਟਿਆ ਗਿਆ ਢਾਣਾ ਚਲ ਜਾ ਕੇ ਆਣ ਮਲੂਕੀ ਤਸ਼ਦਤ ਆਇਆ ਗਿਆ ਤੇ ਉਦੋਂ ਕੋਈ ਵੀ ਨਜ਼ਰ ਨਹੀਂ ਆਇਆ ਇਹ ਰੰਗ ਬਰੰਗਾ ਤੇ ਜਦੋਂ ਇਹਨਾਂ ਮਜ਼ਦੂਰਾਂ ਨੇ ਇਕਾ ਕਰਕੇ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਦੀ ਚੰਦਪਾਨ ਕਾਂਡ ਬੁਰਾਦੀ ਐਕਸ਼ਨ ਕਮੇਟੀ ਬਣ ਗਈ ਤੇ ਮਜ਼ਦੂਰਾਂ ਦੇ ਨਾਲ ਖੜ ਗਈ ਤੇ ਪ੍ਰਸ਼ਾਸਨ ਜਦੋਂ ਬੈਕਪੋਰਟ ਤੇ ਜਾਣ ਲੱਗ ਗਿਆ ਜਦੋਂ ਪਤਾ ਲੱਗ ਗਿਆ ਕਿ ਉਹ ਹੰਕਾਰਾ ਹੋਏ ਗਮਦੂਰੇ ਤੇ ਪਰਚਾ ਹੋਣ ਦੀ ਵਾਰੀ ਆ ਗਈ ਆ ਹੁਣ ਮਜ਼ਦੂਰਾਂ ਨੇ ਜੇਲ੍ਹ ਚੋਂ ਬਾਹਰ ਆਉਣ ਦੀ ਵਾਰੀ ਆ ਗਈ ਆ ਤੇ ਗਮਦੂਰੇ ਹੁਣਾਂ ਦੇ ਜੇਲ੍ਹ ਚ ਜਾਣ ਦੀ ਵਾਰੀ ਆ ਗਈ ਆ ਤੇ ਆ ਰੰਗ ਬਰੰਗੇ ਡੱਡੂ ਆ ਮੜਰੌਣ ਲੱਗ ਗਿਆ ਕਿ ਇੱਥੇ ਬੋਲੇ ਇਸ਼ਾਨੀ ਹੋਇਆ ਜੰਮੇ ਕਾਲੇ ਤੁਹਾਡੇ ਧਿਆਨ ਦੇ ਵਿੱਚ ਲਿਆਦ ਗਏ ਐਮਪੀ ਸਾਹਿਬ ਵੀ ਆਏ ਸੀਗੇ ਤੇ ਸਾਡੇ ਦਰਮਿਆਨ ਇੱਥੇ ਜਹੇਦਾਰ ਗਰਸੇਵਕ ਸਿੰਘ ਖਾਲਸਾ ਜੀ ਵੀ ਬੈਠੇ ਨੇ ਉਹਨਾਂ ਦੀ ਮੈਂ ਕੱਲ ਇੱਕ ਪੋਸਟ ਦੇਖੀ ਪੋਸਟ ਪਾਈ ਜਹੇਦਾਰ ਗਰਸੇਵਕ ਸਿੰਘ ਖਾਲਸਾ ਨੇ ਕਿ ਜਿਹੜੇ ਦਲਤਾਂ ਦੇ ਵਿੱਚੋਂ ਐਮਪੀ ਬਣੇ ਨੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਦਲਤਾਂ ਨੇ ਉੱਪਰ ਹਤਿਆਚਾਰ ਹੋ ਗਿਆ ਦੋ ਹਰੇ ਤੱਕ ਬੋਲੇ ਤੱਕ ਕਿਉਂ ਨਹੀਂ ਤੇ ਉਸ ਮਾੜੀ ਮੋਟੀ ਲੱਜ ਸ਼ਰਮ ਦੇ ਮਾਰੇ ਅੱਜ ਤੁਹਾਡੇ ਪੰਡਾਲ ਦੇ ਵਿੱਚ ਆ ਗਏ ਆ ਜਦੋਂ ਲੋਕ ਥੱਲੋਂ ਗੱਲਾਂ ਕਰਨ ਲੱਗ ਜਾਂਦੇ ਆ ਜਦੋਂ ਲੋਕ ਕਹਿੰਦੇ ਆ ਕਿ ਤੁਸੀਂ ਸਾਡੇ ਨਾਂ ਤੇ ਕਹਿ ਕਹਿ ਕੇ ਅਸੀਂ ਮਜ਼ਦੂਰਾਂ ਦੇ ਲੀਡਰਾਂ ਤੇ ਰਾਜ ਸੱਤਾ ਦੀਆਂ ਕੁਰਸੀਆਂ ਹਾਸਲ ਕਰ ਲੈਨੇ ਹੋ ਤੇ ਬਾਅਦ ਦੇ ਵਿੱਚ ਕੋਈ ਮਜ਼ਦੂਰਾਂ ਦੀ ਸਾਰ ਨਹੀਂ ਲੈਂਦਾ ਤੇ ਜਦੋਂ ਫਿਰ ਲੋਕ ਇਹਨਾਂ ਨੂੰ ਸਿੱਧੇ ਹੁੰਦੇ ਆ ਲੋਕ ਬੰਦੇ ਦੇ ਪਤ ਬਣਾਉਂਦੇ ਆ ਤੇ ਫਿਰ ਤੁਹਾਡੇ ਵਿੱਚ ਫੇਰ ਆਉਂਦੇ ਆ ਫੇਰ ਇਹਨਾਂ ਨੂੰ ਲੱਗਦਾ ਕਿ ਜਿਹੜਾ ਲੋਕਾਂ ਦੇ ਨਾਂ ਤੇ ਅਸੀਂ ਸਿਆਸਤ ਕਰਕੇ ਅੱਗੇ ਆਏ ਆ ਫੇਰ ਉਹਨਾਂ 'ਚ ਜਾਈਏ ਫੇਰ ਉਹਨਾਂ 'ਚ ਵਿਚਰ ਗਏ ਉਹਨਾਂ ਦਾ ਬਿਨਾ ਸਾਡੀ ਮੁਕਤੀ ਨਹੀਂ ਤੇ ਅੱਜ ਜਿੰਨੀਆਂ ਵੀ ਰੰਗ-ਬਰੰਗੀਆਂ ਪਾਰਟੀਆਂ ਆ ਰਹੀਆਂ ਸਾਰੀਆਂ ਐਸੇ ਮਕਸਦ ਦੇ ਨਾਲ ਤੁਹਾਡੇ ਵਿੱਚ ਆ ਰਹੀਆਂ ਨੇ ਜੇਕਰ ਤੁਸੀਂ ਆਪ ਦਾ ਸੰਘਰਸ਼ ਨੂੰ ਸਿਰੇ ਲਾਉਣ ਲੱਗੇ ਹੋ ਤੇ ਤੁਹਾਡਾ ਇੱਕਾ ਮਜ਼ਦੂਰ ਜਥੇਬੰਦੀਆਂ ਦਾ ਇੱਕਾ ਤਹਾਡੇ ਨਾਲ ਖੜੇ ਕਿਸਾਨ ਜਥੇਬੰਦੀਆਂ ਦਾ ਇੱਕਾ ਤਾਂ ਕਰਕੇ ਤੁਹਾਡੇ ਮਸਲੇ ਹੱਲ ਹੋ ਰਹੇ ਆ ਇਹਨੀਆਂ ਬੇਨਤੀਆਂ ਸੀ ਧੰਨਵਾਦ ਸਾਥੀਓ